ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ। ਇਸ ਵੇਲੇ ਦੀ ਇੱਕ ਵੱਡੀ ਖਬਰ ਬੰਗਿਆਂ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਹੱਥਕੜੀਆਂ ਸਮੇਤ ਇੱਕ ਹਵਾਲਾਤੀ ਸੜਕ ਤੇ ਨੰਗੇ ਪੈਰੀ ਭੱਜਦਾ ਹੋਇਆ ਨਜ਼ਰ ਆਇਆ ਅਤੇ ਉਸ ਦੇ ਪਿੱਛੇ ਪਿੱਛੇ ਪੁਲਿਸ ਮੁਲਾਜ਼ਮ ਵੀ ਸੜਕ ਤੇ ਭੱਜਦੇ ਹੋਏ ਨਜ਼ਰ ਆਏ। ਦੱਸ ਦਈਏ ਕਿ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਸੀਸੀਟੀਵੀ ਦੀਆਂ ਤਸਵੀਰਾਂ ਹਨ, ਜਿਸ ਵਿੱਚ ਤੁਸੀਂ ਦੇਖੋਗੇ ਕਿ ਇੱਕ ਹਵਾਲਾਤੀ ਸੜਕ ਤੇ ਨੰਗੇ ਪੈਰੀ ਭੱਜਦਾ ਹੋਇਆ ਨਜ਼ਰ ਆ ਰਿਹਾ, ਜਿਸ ਦੇ ਕਿ ਹੱਥਕੜੀਆਂ ਲੱਗੀਆਂ ਹੋਈਆਂ ਹਨ ਅਤੇ ਉਸ ਦੇ ਪਿੱਛੇ ਪਿੱਛੇ ਪੁਲਿਸ ਮੁਲਾਜ਼ਮ ਵੀ ਭੱਜਦੇ ਹੋਏ ਨਜ਼ਰ ਆ ਰਹੇ ਹਨ। ਜਾਂ ਕਹਿ ਲਓ ਕਿ ਜਿਵੇਂ ਹੀ ਇਹ ਮੁਲਜ਼ਮ ਨੰਗੇ ਪੈਰੀ ਸੜਕ ਤੇ ਹੱਥਕੜੀਆਂ ਸਮੇਤ ਪੁਲਿਸ ਤੋਂ ਹੱਥ ਛਡਾ ਕੇ ਸਪ੍ਰਿੰਟ ਲਗਾਉਂਦਾ ਹੈ, ਤਾਂ ਪੁਲਿਸ ਨੂੰ ਉਸੇ ਵੇਲੇ ਭਾਜੜਾਂ ਪੈ ਜਾਂਦੀਆਂ ਹਨ। ਹਾਲਾਂਕਿ ਮੌਕੇ ਤੇ ਮੌਜੂਦ ਕੁਝ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਹੱਥਕੜੀਆਂ ਸਮੇਤ ਭੱਜਦੇ ਨੌਜਵਾਨ ਨੂੰ ਦੇਖ ਕੇ ਇੱਕ ਵਾਰ ਤਾਂ ਸਾਨੂੰ ਲੱਗਿਆ ਕਿ ਸ਼ਾਇਦ ਕਿਤੇ ਕਿਸੇ ਫਿਲਮ ਦੀ ਸ਼ੂਟਿੰਗ ਚੱਲ ਰਹੀ ਹੈ, ਪਰ ਜਦ ਪਿੱਛੇ ਪੁਲਿਸ ਅਧਿਕਾਰੀ ਦੇਖੇ ਤਾਂ ਸਭ ਹੈਰਾਨ ਰਹਿ ਗਏ ਕਿ ਸੜਕ ਤੇ ਭੱਜਦਾ ਹੋਇਆ ਵਿਅਕਤੀ ਕੌਣ ਹੈ, ਕੀ ਇਹ ਕੋਈ ਗੈਂਗਸਟਰ ਹੈ, ਕਿ ਕਿਸੇ ਲੁੱਟ-ਖੋਹ ਦੇ ਮਾਮਲੇ ਵਿੱਚ ਫੜਿਆ ਹੋਇਆ ਵਿਅਕਤੀ ਹੈ, ਫੜਿਆ ਹੋਇਆ ਮੁਜਰਮ ਹੈ ਜੋ ਸੜਕ ਤੇ ਭੱਜ ਰਿਹਾ ਹੈ। ਤੇ ਹੁਣ ਜੇਕਰ ਤੁਹਾਨੂੰ ਪੂਰਾ ਮਾਮਲਾ ਸਾਂਝਾ ਕਰੀਏ, ਜੋ ਜਾਣਕਾਰੀ ਸਾਡੇ ਤੱਕ ਪਹੁੰਚੀ ਹੈ ਉਸ ਦੇ ਆਧਾਰ ਤੇ ਗੱਲ ਕਰੀਏ ਤਾਂ ਜੋ ਵਿਅਕਤੀ ਹੱਥਕੜੀਆਂ ਸਮੇਤ ਸੜਕ ਤੇ ਭੱਜਦਾ ਨਜ਼ਰ ਆ ਰਿਹਾ, ਉਸ ਦਾ ਨਾਮ ਅਜੇ ਹੈ, ਜਿਸ ਕੋਲੋਂ 7 ਗ੍ਰਾਮ ਹੀਰੋਇਨ ਫੜ ਹੋਈ ਸੀਗੀ, ਜਿਸ ਨੂੰ ਕਿ ਬਹਿਰਾਮ ਥਾਣਾ ਅਧੀਨ ਪੈਂਦੀ ਚੌਂਕੀ ਮੇਲੀ ਤੋਂ ਦੋ ਪੁਲਿਸ ਅਧਿਕਾਰੀ ਕੋਰਟ ਵਿੱਚ ਪੇਸ਼ ਕਰਨ ਤੋਂ ਪਹਿਲਾਂ ਡਾਕਟਰੀ ਜਾਂਚ ਯਾਨੀ ਕਿ ਮੈਡੀਕਲ ਕਰਵਾਉਣ ਵਾਸਤੇ ਹਸਪਤਾਲ ਲੈ ਕੇ ਪਹੁੰਚਦੇ ਆ ਤੇ ਉੱਥੋਂ ਪੁਲਿਸ ਨੂੰ ਚਕਮਾ ਦੇ ਕੇ ਮੁਲਜ਼ਮ ਮੈਡੀਕਲ ਤੋਂ ਪਹਿਲਾਂ ਹੀ ਫਰਾਰ ਹੋ ਜਾਂਦਾ ਹੈ, ਜਿਸ ਦੇ ਮਗਰ ਪੁਲਿਸ ਵਾਲੇ ਤੇ ਹਸਪੀਟਲ ਦਾ ਸਟਾਫ ਵੀ ਭੱਜਦਾ ਹੈ, ਜਿਸ ਨੂੰ ਕਿ ਹਸਪਤਾਲ ਤੋਂ 300 ਮੀਟਰ ਦੂਰ ਗਾਂਧੀ ਨਗਰ ਦੀ ਸਰਕਾਰੀ ਪਾਰਕਿੰਗ ਵਾਲੇ ਸਥਾਨ ਤੋਂ ਫਿਰ ਕਾਬੂ ਕਰ ਲਿਆ ਜਾਂਦਾ ਹੈ। ਹਾਲਾਂਕਿ ਮੌਕੇ ਤੇ ਪੱਤਰਕਾਰਾਂ ਨੇ ਪੁਲਿਸ ਦਾ ਪੱਖ ਲੈਣ ਦੀ ਕੋਸ਼ਿਸ਼ ਕੀਤੀ, ਪਰ ਪੁਲਿਸ ਨੇ ਕੁਝ ਵੀ ਕਹਿਣ ਤੋਂ ਮਨਾ ਕਰ ਦਿੱਤਾ। ਪੁਲਿਸ ਕੁਝ ਵੀ ਕਹਿਣ ਨੂੰ ਤਿਆਰ ਨਹੀਂ ਸੀ। ਤਾਂ ਇਹ ਤਸਵੀਰਾਂ ਤੁਹਾਨੂੰ banga ਸ਼ਹਿਰ ਤੋਂ ਦਿਖਾ ਰਹੇ ਹਾਂ, ਜਿੱਥੇ ਇੱਕ ਮੁਲਜ਼ਮ ਜਿਸ ਦੇ ਹੱਥਕੜੀ ਲੱਗੀ ਹੋਈ ਹੈ, ਜੋ ਕਿ ਨੰਗੇ ਪੈਰੀ ਸੜਕ ਤੇ ਪੁਲਿਸ ਨੂੰ ਚਕਮਾ ਦੇ ਕੇ ਫਰਾਰ ਹੋ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਪੁਲਿਸ ਕੋਰਟ ਵਿੱਚ ਇਸ ਨੂੰ ਪੇਸ਼ ਕਰਨ ਤੋਂ ਪਹਿਲਾਂ ਇਸ ਦਾ ਮੈਡੀਕਲ ਕਰਾਉਣ ਪਹੁੰਚਦੀ ਹੈ, ਲੇਕਿਨ ਸ਼ਾਤਿਰ ਜਿਹੜਾ ਇਹ ਮੁਲਜ਼ਮ ਹੈ, ਪੁਲਿਸ ਨੂੰ ਚਕਮਾ ਦੇ ਕੇ ਹੱਥਕੜੀਆਂ ਸਮੇਤ ਸੜਕ ਤੇ ਭੱਜਦਾ ਹੈ। ਪੁਲਿਸ ਇਸ ਦੇ ਪਿੱਛੇ ਭੱਜਦੀ ਹੈ ਤੇ ਸ਼ਹਿਰ ਵਿੱਚ ਰੌਲਾ ਪੈ ਜਾਂਦਾ ਹੈ ਕਿ ਸੜਕ ਤੇ ਹੱਥਕੜੀਆਂ ਸਮੇਤ ਭੱਜਦਾ ਇਹ ਵਿਅਕਤੀ ਕੌਣ ਹੈ, ਪਰ ਪੁਲਿਸ ਮੁੜ ਕੇ ਇਸ ਨੂੰ ਕਾਬੂ ਕਰ ਲੈਂਦੀ ਹੈ। ਹਾਲਾਂਕਿ ਪੱਤਰਕਾਰਾਂ ਨੇ ਪੁਲਿਸ ਦਾ ਪੱਖ ਜਾਣਨ ਦੀ ਕੋਸ਼ਿਸ਼ ਕੀਤੀ, ਪਰ ਪੁਲਿਸ ਕੁਝ ਵੀ ਕਹਿਣ ਨੂੰ ਤਿਆਰ ਨਹੀਂ ਸੀ ਤੇ ਹੁਣ ਇਹ ਮੁਲਜ਼ਮ ਜਿਹੜਾ ਪੁਲਿਸ ਵੱਲੋਂ ਦੁਬਾਰਾ ਤੀ ਕਾਬੂ ਕਰ ਲਿਆ ਗਿਆ।